ਕਿੱਥੇ ਚੱਲੇ ਹੋ? ਕਿੱਥੋਂ ਲੈ ਕੇ ਆਏ? ਕੀ ਆ ਇਹਦੇ ਚ?
ਦੁਕਾਨ ਤੋਂ।
ਕਿੱਥੇ ਆਓ? ਪਰਲੀ ਸਾਈਡ ਆ ਜਾਓ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ 'ਚ। ਉਮੀਦ ਕਰਦੇ ਕਿ ਸਾਰੇ ਠੀਕ ਠਾਕ ਹੋਣਗੇ ਤੇ ਮੀਂਹ ਬਹੁਤ ਪੈਂਦਾ, ਅਸੀਂ ਵੀ ਠੀਕ ਠਾਕ ਆ। ਦਿਨ ਦੀ ਡਿਊਟੀ ਤੇ ਆ ਗਏ ਅਸੀਂ, ਕੰਟੇਨਰ 'ਚ ਆਏ ਆ। ਇਹ ਦਿਸ ਇੰਗਲਿਸ਼ ਮੈਨ ਵੂਮੈਨ,
ਉਹ ਮੈਂ ਨਹੀਂ ਸਾਡਾ ਯਾ ਮੈਂ ਉਹ ਮੈਂ ਜਨਾਨੀਆਂ ਨੂੰ ਕਹਿੰਦੇ ਆ ਕੰਜਰਾ।
ਮੈਨੂੰ ਇੰਗਲਿਸ਼ ਨਹੀਂ ਨਾ ਆਉਂਦੀ ਤਾਂ ਕਰਕੇ। ਆ ਜਾਓ ਗਾਸ਼ ਬੂਟ ਪਾਏ।
ਮੈਂ ਆ ਜੋੜੇ ਲਾਉਣੇ ਪੈਣੇ ਆ।
ਲਓ ਭਾਜੀ, ਤੁਹਾਡੇ ਲਈ ਸਪੈਸ਼ਲ ਖੁਰਾਕ ਲੈ ਕੇ ਆਏ, ਖੋਲ ਕੇ ਦੇਖੋ ਵਿੱਚ ਕੀ ਹੈਗਾ।
ਗੁੜ ਤੇ ਬੰਨੇ ਖਾਲੀ ਆ।
ਹੈਂ, ਖਾਲੀ ਨਹੀਂ ਆ, ਖੋਲ ਕੇ ਦੇਖੋ।
ਖਾਲੀ।
ਉਹ ਡੁੱਲ ਜਾਣਾ ਏ। ਹੈਗਾ ਇੱਕ ਡੱਬੇ, ਚਿਮਚੇ ਨਾ ਖਾਓ, ਬਦਾਮ ਸ਼ੇਕ।
ਕਾਹਦੀ?
ਉਹ ਥੱਲਿਓਂ ਖੋਲ।
One minute.
ਇਹ ਭਾਈ ਖੋਲਣਾ ਨਹੀਂ ਆਉਂਦਾ। ਇਹ ਦੇ ਇਹ ਦੇਖੋ, ਇਹ ਕਾਣਾ ਕਿਉਂ ਹੈਂ?
ਓਏ, ਨਹੀਂ ਖਾਣਾ। ਸੰਗਰਾਂਦ ਵਾਲਾ ਦਿਨ, ਸੰਗਰਾਂਦ ਵਾਲਾ ਦਿਨ ਕੀ ਲੈ ਗਿਆ ਇਹ ਯਾਰ?
ਸੰਗਰਾਂਦ ਵਾਲਾ ਦਿਨ ਫਿਰ ਕੀ ਹੋਇਆ? ਸੰਗਰਾਂਦ ਦਾ ਦਿਹਾੜਾ। ਹਾਂਜੀ ਭਾਈ, ਕੀ ਕਹਿਣਾ ਚਾਹੁੰਦੇ ਤੁਸੀਂ ਹੁਣ ਦੱਸੋ, ਕੀ ਪ੍ਰੋਬਲਮ ਹੈਗੀ ਤੁਹਾਨੂੰ?
ਭਾਜੀ ਕਹਿ ਰਹੇ ਕਰੇਨ ਐਸੀ ਜਾਏਗੀ ਗਾਡਰ ਲੈ ਕੇ।
ਆਹੋ, ਇਹ ਸਾਡੇ ਸੀਨੀਅਰ ਸਾਹਿਬ, ਛੱਤੇ ਥੱਲੇ ਆਓ ਭਾਜੀ।
ਨਹੀਂ, ਸ਼ਾਇਦ ਥੱਲੇ ਉਹ ਸਾਡੇ ਸੀਨੀਅਰ ਸਾਹਿਬ ਤੋਂ ਖੜੇ ਆ।
ਮੀਂਹ ਆਉਂਦੇ, ਮੀਂਹ ਪੈਂਦਾ। ਉਹ ਸੀਨੀਅਰ ਸਾਹਿਬ ਸੱਚ, ਉਹ ਫਿਰ
ਉਹਦਾ ਮਸ਼ੀਨ ਮਾਰ ਕਰਕੇ ਨਾ ਮੇਰੀ ਬਣਾਈ ਕਰਕੇ ਅਕਸਰ ਮੋਟਾ ਨਹੀਂ ਲਾ
ਇਹ ਫੋਰਮੈਨ ਆਇਆ ਵੀਰ ਮੇਰੇ।
ਹਾਂ ਐਵੇਂ ਬੁਲਾਈ ਜਾਂਦੇ ਯਾਰ।
ਅੱਛਾ, ਸਹੀ ਸਹੀ ਆ ਕਿ
ਕਰਦਾ ਮੈਂ ਦੱਸਦਾ ਤੁਹਾਨੂੰ ਬਾਅਦ ਚ, ਕਲਿੱਪ ਲੈ ਲਈਏ।
ये यहीं पे टाइम एक बार इसमें डाल दो, कटिंग करके मशीन सीधी करूंगा ना तो सारा ढेरी
ਹਾਂਜੀ, ਜ਼ਰੂਰੀ ਆ, ਜ਼ਰੂਰੀ ਡਾਇਰੈਕਸ਼ਨ ਤਾਂ ਦੱਸਦੇ
ਇਹ ਤੋ
लगा देगा अपने।
ਇੱਥੇ ਹੋਣਾ।
ਆਹੋ, ਇਹ ਗਾ ਡਾਇਰੈਕਸ਼ਨ ਕਰਨੇ ਆ। ਇਹ ਡਿਸਕਸ ਕਿਉਂ ਹੁੰਦੀ?
ਇਹ ਸੁਣੋ, ਮੈਨੂੰ ਇਹ ਦੱਸੋ,
ਡਿਸਕਸ
ਹਾਂ,
ਬਾਕੀ ਸਾਰਾ ਬਾਕੀ
ਡਿਸਕਸ।
ਆਪਣੇ ਸਰਦਾਰ ਸਾਹਿਬ ਦੱਸਣ ਡਏ
ਸਾਰਾ ਕੁਝ ਛੱਡ ਦੋ, ਮੈਨੂੰ ਇਹ ਦੱਸੋ ਵੀ
ਹਾਂਜੀ,
ਤੇ ਫਿਰ ਸਮਝਾਉਣ ਡਏ ਨੇ ਕਿੱਦਾਂ ਕਿਵੇਂ ਲੱਗਣੀਆਂ।
ਤੁਹਾਡੀ ਕ੍ਰੇਨ ਕਿੱਥੇ ਤੱਕ ਰਹਿਣੀ ਹੈ?
मेरी क्रेन पिलर से छह मीटर पीछे तक चैन लगा दो मेरी, कहाँ तक जाती है तो उसके आगे ट्राला गिरेगा।
ਨਹੀਂ, ਹੁੱਕ ਤੁਹਾਡੀ ਹੁੱਕ ਹੁੱਕ ਤੁਹਾਡੀ ਕਿੱਥੇ ਆਊਗੀ? ਲਿਫਟਿੰਗ ਪੁਆਇੰਟ ਤੁਸੀਂ ਕਿੱਥੇ ਲਾਓਗੇ?
लेकिन लिफ्ट अपनी दुकान देखो, ਇੱਥੇ ਆਪਣਾ ਟਰਾਲਾ ਲੱਗਣਾ ਹੈ। ਪਿੱਛੇ ਜਗ੍ਹਾ ਘੱਟ ਹੈ ਨਾ ਆਪਕੇ ਜਾਣ।
ਚਿੱਕੜ ਵੀ ਬਹੁਤ ਹੈ।
ਇਹ ਤੋਂ ਬਾਹਰ ਹੀ ਰਹੂਗਾ ਨਾ, ਸਪੈਨ ਤੋਂ ਬਾਹਰ ਰਹੂਗਾ ਨਾ ਆਪਣਾ
ਆ ਵੀ ਥੋੜਾ ਕਾਰਨਰ ਵੀ ਭਰਨਾ ਪੈਣਾ।
थोड़ा थोड़ा, क्योंकि स्पैन से बाहर ही उठेगा ना जानू।
ਇਹ ਵੀ ਥੋੜਾ ਲੇਵਲ ਕਰਵਾ ਦਿਓ।
Very nice, oh so cute. Are you farm ਚ?
This
Okay
lifting point this one.
नहीं नहीं, जहाँ हम बाहर ही लेंगे, जितना हम अंदर रख सकते हैं, जितनी कम मार्किंग करनी पड़े, यहीं पे लेना पड़ेगा इसके सामने, यहीं पे ही।
okay, thank you.
अगर यहाँ पे लेंगे तो axle के Axle के टायर।
Be careful my eye.
ਓ ਇੰਗਲਿਸ਼, ਗੁੱਡ ਇੰਗਲਿਸ਼।
जो वो वाला जो वो वाली क्रेन यहाँ पे लगी है ना, वो ऐसे वहां से आएगा।
ਉਹ ਕੀ ਨਾਂ ਦਾ ਯਾਰ, ਭੁੱਲ ਗਿਆ ਮੈਨੂੰ। ਸੱਤੇ ਵੀਰ ਆ ਜਾ, ਤੂੰ ਇੱਥੇ ਖਲੋਤਾ, ਗੱਲਬਾਤ ਸੁਣਾ ਕੋਈ ਗਾਣਾ ਗੂਣਾ। ਸੱਤੇ ਵੀਰ ਗਾਣਾ ਸੁਣਾ ਕੋਈ ਆ। ਗਾਣੇ ਬੜੇ ਆਉਂਦੇ ਮੁੰਡੇ ਨੂੰ।
ਇਹਦੀ ਲੱਤ ਟੁੱਟੀ ਹੈ, ਇਹਦੀ ਵੀ ਲੱਤ ਟੁੱਟੀ ਹੈ।
ਹਾਂਜੀ, ਇਹ ਤੋੜ ਤੋੜਦੀ ਇਹਨਾਂ ਨੇ ਤੇ। ਆ ਜਾਓ ਇੱਧਰ, ਗਾਣਾ ਸੁਣੀਏ ਉੱਤੋਂ ਸੱਤੇ ਵੀਰ ਤੋਂ। ਗਾਣਾ ਸੁਣਾ ਕੋਈ, ਅੱਜ ਮਿਸ ਕਰਨਾ ਤੇਰਾ ਗਾਣਾ ਹੀ Song।
उसके बाद में फिर वो तो बन जाएगी ना लाइन, उसी पे चलते रहेंगे
ਲੋ ਕੋਈ Song ਸੁਣਾਓ ਫਿਰ ਵਧੀਆ ਜਿਹਾ।
ਉਹ ਮਾਸ਼ਾ ਲਈ ਦਾ ਆਇਆ ਇੱਕ ਨਵਾਂ
ਹਾਂ ਜੀ ਜੀ ਜੀ, ਜ਼ਰੂਰ ਪੇਸ਼ ਕਰੋ,
और ज्यादा आगे तक नहीं जाना है।
ਜ਼ਰੂਰ ਪੇਸ਼ ਕੀਤਾ ਜਾਵੇ। ਦੋ ਚਾਰ ਲਾਈਨਾਂ ਯਾਦ ਕਰ ਲਓ।
ਕਿਆ ਕਰਦਾ
साइड से उठाते हैं ना।
ਆਪਣੇ ਯਾਦ ਕਰਨਾ ਚੇਤਾ ਨਾ ਭੁੱਲ ਜਾਵੇ, ਹਾਸਾ ਆਇਆ ਪੈ ਜਾਂਦਾ।
ਹਾਂ, ਨਹੀਂ ਨਹੀਂ, ਹਾਸਾ ਨਹੀਂ ਪੈਂਦਾ, ਸੁਣਾਓ ਤੁਸੀਂ।
ਚੋਗਾ ਜਿੱਥੇ ਵੀ ਖਿਲਾਰੀਆਂ ਨੇ ਰੱਬ ਨੇ, ਚੁਗਣੀਆਂ ਪੈਂਦੀਆਂ ਨੇ ਸਾਰੀਆਂ।
ਆਏ ਹਾਏ,
ਜਿੱਥੇ ਵੀ ਖਿਲਾਰੀਆਂ ਨੇ ਰੱਬ ਨੇ, ਚੁਗਣੀਆਂ ਪੈਂਦੀਆਂ ਨੇ ਸਾਰੀਆਂ।
ਹਾਂ ਲੱਗ ਗਿਆ ਉਹ ਪਾ ਦੇ, ਲੱਗ ਗਿਆ ਉਹ ਇੱਧਰ
ਯਾਰ ਚੇਤਾ ਭੁੱਲ ਗਿਆ
ਜਿੱਦਾਂ ਭੁੱਲ ਗਿਆ ਗਾੜੀ।
ਕੈਮਰੇ ਸਾਹਮਣੇ। ਉਹ ਤਾਂ ਮੈਂ ਗਾਉਂਦਾ ਨਾ ਬਾਥਰੂਮ ਚ ਤਾਂ ਆਉਂਦੇ ਜਾਂਦੇ, ਇੱਥੇ ਚੇਤਾ ਭੁੱਲ ਜਾਂਦਾ ਕੈਮਰੇ ਸਾਹਮਣੇ।
ਅਹ ਚੱਲ ਦੁਬਾਰਾ ਯਾਦ ਕਰ ਲਈ।
ਮੈਨੂੰ ਯਾਦ ਕਰ ਲੈਂਦਾ।
ਤੇ ਇੱਧਰ ਪਾਣੀ ਪਾਣੀ ਹੋ ਗਿਆ।
ਐਵੇਂ ਤਾਂ ਨਹੀਂ ਛੱਡ ਬੰਦਾ, ਐਵੇਂ ਤਾਂ ਨਹੀਂ ਛੱਡ ਪੰਜਾਬ ਨੂੰ ਬੰਦਾ ਲਾਉਂਦਾ ਇਹ ਵਿਦੇਸ਼
ਆਇਆ ਰਕਸ਼ਨ ਉਡਾਰੀ। ਓ ਵਾਓ, ਡੰਡ ਮਾਰੋ।
ਮੈਂ ਮਾਰਾ
ਨਹੀਂ, ਮਾਰੋ ਮਾਰੋ।
ਪੈ ਤੇ ਸਾਲਾ ਸਲਿੱਪ ਕਰਦਾ ਪਿਆ ਹੱਥ, ਹੱਥ ਸਲਿੱਪ
ਇੱਕ ਭਈਆ ਵਾਲਾ ਚੱਲਿਆ ਮੇਰੇ ਕੋਲ।
ਕਿਉਂ?
ਕਰਦਾ ਪਿਆ।
ਉਹ ਪਤਾ ਕੀ ਹੋਇਆ, ਉਹਦੇ ਛਤਰੀ ਤੇ ਮਾੜੀ ਲੱਗੀ ਚੁੰਝ ਜੀ।
ਹਾਂ ਹਾਂ
ਕਹਿੰਦਾ ਤੁਮਨੇ ਮੇਰੇ ਕੋ ਕੀਚੜ ਲਗਾ ਦਿਆ, ਮੈਂ ਤੁਹਾਰਾ ਛਾਤਾ ਤੋੜ ਦੂੰਗਾ।
ਹਾਂ,
ਮੈਂ ਜੇ ਛਾਤਾ ਬੜਾ ਹੈ, ਤੂੰ ਛਾਤਾ ਤੋੜ, ਮੈਂ ਥੱਪੜ ਮਾਰ ਮਾਰ ਤੇਰਾ ਮੂੰਹ ਤੋੜ ਦੂੰਗਾ।
ਛਾਤਾ।
ਉਹ ਬਾਅਦ ਚ ਪਾੜਕ ਦੀ ਮੈਨੂੰ ਜੱਫਾ ਪਾ ਗਿਆ। ਨਹੀਂ ਨਹੀਂ, ਬਲਦੇਵ ਝਗੜਾ ਨਹੀਂ ਕਰਨਾ, ਝਗੜਾ ਨਹੀਂ ਕਰਨਾ।
ਇਹ ਸੁਣਾਓ ਕੁਛ।
ਹੁਣ ਕੁਛ ਸੁਣਾਉਣ ਨੂੰ ਨਹੀਂ ਮੇਰੇ ਕੋਲ ਹੈਗਾ ਭਰਾ, ਮੈਂ ਸਿੰਗਰ ਥੋੜੀ ਆ।
ਹਾਂ,
ਸੁਣਾਓ ਕੋਈ ਗਾਣਾ ਸੁਣਾ ਦੇ,
ਕੋਈ ਗਾਣਾ
ਕਿਹਨੂੰ ਕਿਹਨੂੰ
ਗਾਣਾ ਸੁਣਾ ਦੇ।
ਸੁਣ।
ਕੱਢਾਂ ਗਾਲਾਂ? ਜਿਹੜਾ ਕੰਮ ਨਹੀਂ ਕਰਦਾ ਉਹਨੂੰ
ਐਵੇਂ ਤਾਂ ਨਹੀਂ ਛੱਡ ਪੰਜਾਬ ਨੂੰ ਪਰਦੇਸਾਂ ਵਿੱਚ ਲਾਉਂਦੇ। ਯਾਰ ਮੈਨੂੰ ਗਾਣਾ ਸੁਣ ਲੈਣ ਦੇ, ਮੈਨੂੰ ਚੇਤਾ ਭੁੱਲ ਗਿਆ।
ਸੁਣੋ ਸੁਣੋ ਸੁਣ ਕੇ ਬਰੇ
ਬ੍ਰੇਕ ਮਾਰ ਕੇ ਆਇਆ ਦੋ ਮਿੰਟ।
ਬ੍ਰੇਕ ਮਾਰ ਦਿੱਤੀ ਛਤਰੀ ਲੈ ਕੇ।
ਦੋ ਬਰੇ ਬਰੇ। ਉਹ ਜਾਂਦੇ ਦੋ ਬੰਦੇ ਤੇ ਆਪਾਂ ਚੈਨ ਲੈ ਕੇ ਜਾਂਦੇ। ਅਸੀਂ ਇੱਧਰ ਛੱਤੇ ਥੱਲੇ ਖੜੇ ਆ ਕਿਉਂਕਿ ਮੀਂਹ ਬਹੁਤ ਪੈਣ ਡਿਆ ਹੈਗਾ।
ਇਹ
ਮੀਂਹ ਦੇ ਨਾਲ ਪਾਣੀ ਵੇਖੋ ਜ਼ਿਆਦਾ ਛੱਲਾਂ ਨਾਲ ਪਾਣੀ ਬਹੁਤ ਹੈਗਾ।
ਜੋਰਾਂ ਥੋੜਾ ਜਿਹਾ ਥੱਲੇ ਪਾਣੀ ਨਦੀ ਨਦੀ ਦੇ ਨਦੀ ਦੇ ਵਿੱਚ ਦੀ ਜਾਂਦੇ ਹੋਏ
ਨਦੀ ਦੇ ਵਿੱਚ ਦੀ ਜਾਂਦੇ ਆ ਤੇ ਚੈਨ ਤੋੜੀ ਆ ਉਹਨਾਂ ਨੇ। ਜਾ ਕੇ ਦੇਖਦੇ ਆ ਕੀ ਮਾਹੌਲ ਚੱਲਵਾਂਦਾ, ਕਿੱਦਾਂ ਕੱਢਣੀ ਆ, ਕਿਹੜੀ ਕ੍ਰੇਨ ਹੈ ਉਹ ਵਾਲੀ।
ਇਹਦੇ ਪ੍ਰੋਡਿਊਸਰ ਵੀ ਭੰਨਦੇ ਆਪਾਂ, ਪ੍ਰੋਡਿਊਸਰ ਵੀ ਤੋੜੇ ਪਏ ਆਪਾਂ।
ਉਹ ਤੇਰੀ ਭਲੀ ਹਾਂ, ਉਹ ਤੇਰੀ,
ਜਦੋਂ ਪਿੱਛੇ ਨਾ ਖੜਾ ਹੁੰਦਾ ਫਿਰ
ਉਹ ਇਹਨੂੰ ਬੰਦ ਕਰ ਦੇ, ਇਹਨੂੰ ਕਾਹਤੋਂ ਚਾਲੂ ਰੱਖਿਆ?
ਕਲੱਚ ਕਲੱਚ ਚੈੱਕ ਕਰਦੇ ਪਏ ਨਾ। ਉਹ ਅੱਗੇ ਸੋਹਣਾ ਸਿੰਘ ਖੜਾ,
ਚਲੋ ਵੀ ਸੋਹਣਾ ਸਿੰਘ ਖੜਾ, ਸੋਹਣਾ ਸਿੰਘ ਫੋਨ ਤੇ ਬਿਜੀ ਆ ਬਹੁਤ।
ਵੱਡੀਆਂ ਗੱਲਾਂ ਟਾਈਮ ਲੈਂਦੀਆਂ ਤਾਂ ਹੀ ਆਉਂਦਾ ਰਾਤਾਂ ਨੂੰ।
ਵੱਡੀਆਂ ਗੱਲ। ਹਾਂ, ਰਾਤ ਨੂੰ ਡਿਊਟੀ ਇਹ ਘੱਟ ਹੀ ਕਰਦਾ, ਦਿਨੇ ਹੀ ਆਉਂਦਾ, ਦਿਨੇ ਵੀ ਸੁੱਤਾ ਰਹਿੰਦਾ।
ਆ ਸਾਡੇ ਸੰਤ ਸੁਹਾਗ ਪਏ ਆ ਉੱਪਰ।
ਉਹ ਬੰਦ ਕਰ ਦੋ ਕਰੇਨ।
ਆ ਸਾਡੇ ਸੰਦ ਸੁਹਾਗ ਪਏ ਆ ਉੱਤੇ, ਹੁਣੇ ਵਜਾਉਣੇ ਅਸੀਂ, ਹੁਣੇ ਹੀ ਵਜਾਉਣੇ ਅਸੀਂ।
ਸੰਦ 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 ਸਮਾਨ ਇੱਧਰ ਰੱਖੋ, ਲਿੰਕ ਕੱਢ ਲਈਏ, ਪਰਲੇ ਬੰਨੇ ਰਖਾਓ ਉੱਥੇ। ਲੋ ਵੀ ਮਤਲਬ ਮੀਂਹ ਨਹੀਂ ਹਟਦਾ, ਕਰੇ ਆਹ ਦੂਜੀ ਕਰਨ ਲੱਗੇ, ਗੈਂਟਰੀ ਲਾਉਣ ਲੱਗੇ ਨੇ, ਬੜਾ ਬੂਮ ਕੱਢਿਆ ਨੇ।
ਆ ਗਾਂਢੀ ਆ। ਬੂਮ ਤਾਂ ਕੱਢਣਾ ਹੀ ਪੈਣਾ ਵਾ, ਚਾਰ ਨਹੀਂ ਬਣ ਗਿਆ ਰੱਸੀਆਂ ਤਾਂ ਲੰਮੀਆਂ।
ਅਜੇ ਲੱਗੇ ਆ ਕਹਿੰਦੇ ਗੱਭਰੂ, ਚੈਨ ਜੁੜਦੀ ਕਿ ਨਹੀਂ।
ਹਾਂ, ਆ ਬਕਰੇ ਨੂੰ ਵੀ ਲਾਗੇ ਆਪ ਕਰੇਨ ਲਾਗੇ ਵੀ ਨਹੀਂ ਜਾਇਆ ਜਾਣਾ।
ਐ ਦੀ ਚੱਲ ਜਾ, ਐ ਦੀ ਚੱਲ ਜਾ ਨਾ, ਐ ਬੰਨੇ ਦੀ ਹੈਟਰੀ ਤੇ ਐ ਬੰਨੇ ਪਾਣੀ ਖਲੋਤਾ ਉੱਥੇ, ਉਦਾਂ ਗੱਡੀ ਚੱਲ ਜਾਣੀ ਲੱਗ।
ਹਾਂ,
ਅਮਨ ਲੱਗਾ ਛਤੜੀ ਲੈ ਕੇ ਨਾ, ਦੂਜਾ ਉੱਤੇ ਬੈਠਾ ਉਹਦੇ ਬੋਰਡ ਬਾੜੀ ਚ ਕੱਢਣ ਨਾਲ ਲਿਬੜ ਗਿਆ।
ਉਹ ਚੱਕਰ ਆ, ਮੈਂ ਕਿਹਾ ਤੂੰ ਉੱਥੇ ਕਿੱਥੇ ਕਿੱਥੋਂ ਗਿਆ?
ਅਸੀਂ ਮਾੜਿਆ
ਕਿੱਥੇ?
ਜਦੋਂ ਇਹ ਚੁੱਕਣ ਲੱਗੇ ਨਾ, ਦੂਜੀ ਚੈਨ ਚੁੱਕਣ ਲੱਗੇ, ਉਦੋਂ ਅਸੀਂ ਬੁਲਾਇਆ ਉਧਰ ਨੂੰ ਤੇ ਉਹ ਸਿੱਧਾ ਤੁਰਿਆ ਆਉਂਦਾ, ਇੱਥੇ ਕਿਹੜਾ ਖੋਣਾ ਗਾੜੀ ਆਇਆ ਤਾਂ ਦੋਵੇਂ ਪੈਰ ਖੋਲ ਗਏ।
ਹਾਂ, ਮੈਂ ਉਹਨੂੰ ਕਹਿਣਾ, ਮੈਂ ਕਿਹਾ ਕਿੱਥੇ ਵੜ ਗਿਆ ਉਹ?
ਹਾਂ
ਭਾਜੀ ਇਹ ਉਹ ਇੱਧਰ ਪਹਿਲਾਂ ਕੱਲ ਦਾ ਸਾਲਾ ਪਿੱਟਣ ਡਿਆ ਸੀ, ਮੇਰੇ ਕੋਲ ਇਹ ਕੰਮ ਹੋਣਾ ਨਹੀਂ ਆ।
ਹਾਂ
ਹੁਣ ਸਾਲਾ ਆਂਦਾ ਮੈਂ ਕਰ ਲੂੰਗਾ।
ਅੱਛਾ
ਸੇਠ ਨਾਲ ਫੇਰ ਗੱਲ ਕਰਾਤੀ ਯਾਰ।
ਹਾਂ,
ਮੈਂ ਜੀ ਮੈਨੂੰ ਕਰੇਨ ਆਂਦਾ ਕੋਈ ਨਹੀਂ ਕਰ ਲਿਆ ਬਣਾ। ਬਹੁਤ ਮੁਸ਼ਕਿਲ ਹੈ ਕੰਮ
ਬਹੁਤ ਮੀਂਹ ਪੈਣ ਦਿਆ ਜੀ, ਆਪਾਂ ਚੱਲ ਗਏ,
ਇਹ। हाँ,
ਕੀ ਕਰੀਏ, ਸਮਾਨ ਲੈਣ।
हम जहाँ भी जाते थे बारिश होती नहीं थी, लेकिन इधर जम के हो रही है। हाँ, देखो तब तक नहीं हुई जब तक क्रेन सफर होता रहा। जैसा क्रेन मैच फिट हुआ उसके बाद फिर तुरंत चालू।
ਮਿੱਤਰੋ ਮਾਰਕੀਟ ਪਹੁੰਚ ਗਏ ਆਪਾਂ, ਸਮਾਨ ਲੈਣਾ ਇੱਥੇ ਲੈਣਾ, ਲੈਨੇ ਆ ਰੇਨਕੋਟ ਦੇ ਦੇ। ਲੋ ਵੀ ਮਿੱਤਰੋ ਕੋਟ, ਰੇਨਕੋਟ ਵਗੈਰਾ ਸਾਰੇ ਲੈ ਲਏ।
जोड़ ले, एक सौ आठ जोड़ी दिया ना,
ਆਹੋ, ਮੈਂ ਆਉਂਦਾ ਆਉਂਦਾ ਰੂਮ ਫੜ ਕੇ ਲੈ ਕੇ ਆਉਣਾ ਨਾ ਉਹ ਰੇਨਕੋਟ।
अड़तालीस सौ साठ ले ले, पैंतालीस दिन।
ਲੋ ਵੀ ਮਿੱਤਰੋ ਮੀਂਹ ਪੈਂਦਿਆ ਉਹ ਫੁੱਲ ਬੜਾ ਫੁੱਲ, ਤੇ ਬੰਦਿਆਂ ਨੇ ਪਾ ਲਿਆ ਰੇਨਕੋਟ ਜਿਹੜੇ ਆਪਾਂ ਲੈ ਕੇ ਆਏ ਆ, ਤੇ ਆਪਾਂ ਕਰਨਾ ਵਾ ਕਰੇਨ ਦਾ ਵਰਤੋਂ ਸਮਾਨ ਲੋਡ, ਤੇ ਆਪਾਂ ਆਪਣੀ ਮਹਾਰਾਣੀ ਨੂੰ ਕਿਹਾ ਕਿ ਚੱਲ ਚੱਲੀਏ, ਤੇ ਹੁਣ ਆਪਾਂ ਲੈ ਕੇ ਇਹਨੂੰ ਚੱਲੇ ਆ ਉੱਥੇ, ਫਿਰ ਜਾ ਕੇ ਤੇ ਸਮਾਨ ਲੋਡ ਕਰਦੇ ਆ। ਉਸ ਤੋਂ ਬਾਅਦ ਕਹਿੰਦੇ ਕਿ ਅੱਜ ਨਾਈਟ ਵੀ ਡਿਊਟੀ ਕਰਨੀ ਹੈ, ਚੌਵੀ ਘੰਟੇ ਹੋ ਜਾਣੀ ਹੈ, ਤੇ ਚੌਵੀ ਘੰਟਿਆਂ ਦਾ ਬਲੌਗ ਬਣੂਗਾ। ਜੇ ਚੌਵੀ ਘੰਟੇ ਡਿਊਟੀ ਹੋ ਗਈ ਫਿਰ ਚੌਵੀ ਘੰਟੇ ਦਾ ਬਲੌਗ ਬਣਾਵਾਂਗੇ। ਜੁੜੇ ਰਹੋ ਤੁਸੀਂ ਆਪਣੇ ਨਾਲ ਆ ਤੇ ਕੋਟ ਪਾ ਕੇ ਮੈਂ ਚ ਮਿਸਟਰ ਬਣੇ ਦੇ ਆ ਤੇ ਬਾਕੀ ਦਾ ਆਪਾਂ ਕਰਦੇ ਆ ਅੱਗੇ ਸਿਸਟਮ ਤੁਹਾਡੇ ਨਾਲ, ਮਤਲਬ ਗੱਲਾਂ ਬਾਤਾਂ ਕਰਦੇ ਆ। ਗੱਲਾਂ ਬਾਤਾਂ ਕੀ ਕਰਨੀਆਂ ਕਿ ਜਿਹੜੇ ਸਾਡੇ ਸੱਜਣ ਖਾਸ ਹੁੰਦੇ ਸੀ, ਚੱਲ ਬਲੌਗ ਤੇ ਦੇਖਦੇ ਹੀ ਆ, ਗੱਲ ਕਰਦੇ ਆ, ਜੇ ਖਾਸ ਹੁੰਦੇ ਸੀ ਤੇ ਦੇ ਦੁਕਾਨ ਤੇ ਖਲੋ ਕੇ ਕਹਿ ਦਿੰਦੇ ਹੁੰਦੇ ਨਾ ਵੀ ਕਿ ਸਾਨੂੰ ਇੰਨੇ ਪੈਸੇ ਦੀ ਲੋੜ ਆ, ਆਹ ਸਕੈਨਰ ਤੇ ਪਾ ਦੇ। ਉਹ ਸੱਜਣ ਹੀ ਅੱਜ ਸਾਡੇ ਤੋਂ ਦੂਰ ਹੋ ਗਏ। ਚੱਲ ਕੋਈ ਗੱਲ ਨਹੀਂ, ਇੰਨੀਆਂ ਧੋਖੇ ਧੜੀਆਂ ਮੈਨੂੰ ਕੀ ਆਉਂਦੀਆਂ, ਮੈਂ ਵਾਧੂ ਧੋਖੇ ਖਾਦੇ, ਬੜਿਆਂ ਨੇ ਧੋਖੇ ਦਿੱਤੇ। ਚੱਲ ਕੋਈ ਗੱਲ ਨਹੀਂ ਸੱਜਣੋ, ਮਿਲਾਂਗੇ ਕਿਤੇ, ਟੱਕਰਾਂਗੇ ਜ਼ਰੂਰ। ਵੀ ਮਿੱਤਰੋ, ਫੁੱਲ ਪਾਣੀ ਮੀਂਹ ਪੈਂਦਿਆ ਤੇ ਆਹ ਲੋਡ ਕਰਨਾ ਆਪਾਂ ਸਮਾਨ, ਤੇ ਮੁੰਡੇ ਮੀਂਹ 'ਚ ਹੀ ਕੰਮ ਕਰਦੇ। ਮੀਂਹ ਇੰਨਾ ਪੈਂਦਾ ਕਿ ਦੀਂਹਦਾ ਕੱਖ ਨਹੀਂ, ਕੰਮੇ ਲੱਗੇ ਹੋ ਵੇਂਦੇ ਨਹੀਂ ਇਹਨੂੰ। ਓਏ ਐ ਨਹੀਂ ਸਾਲਿਆ। ਮਿੱਤਰੋ, ਅੱਜ ਆਪਾਂ ਸ਼ਾਮਾਂ ਦਾ ਟਾਈਮ ਆ ਤੇ ਆਪਾਂ ਰੋਡ ਤੇ ਚਾੜਤੀ ਕਰੇਨ। ਲੋਕ ਗੱਡੀਆਂ ਲੈ ਕੇ ਜਾਂਦੇ ਤੇ ਆਪਾਂ ਕਰੇਨ ਲੈ ਕੇ ਜਾਵਾਂਗੇ ਰੋਡ ਤੇ। ਤੇ ਮੀਂਹ ਫੇਰ ਆ ਗਿਆ ਬੜੇ ਜ਼ੋਰ ਨਾਲ, ਤੇ ਦੇਖਦੇ ਆ ਮਾਹੌਲ ਚੱਲ ਕੀ ਬਣਦਾ, ਕਿੰਨੇ ਟਾਈਮ 'ਚ ਪਹੁੰਚਦੀ ਉੱਥੇ। ਤੇ ਬਾਕੀ ਟੂੰ ਟੂੰ ਜੇ ਕਰੀ ਜਾਂਦੀ ਆ, ਪਤਾ ਨਹੀਂ ਕਾਹਤੋਂ ਕਰਦੀ ਹੈ ਅੰਦਰ ਹੀ, ਨਾ ਕੋਈ ਦੱਸਦੀ ਆ ਵੀ ਕੀ ਗੱਲ ਆ। ਬਾਕੀ ਦੇਖਦੇ ਆ ਮਾਹੌਲ ਚਾਲ ਕਿੱਦਾਂ ਦਾ ਬਣਦਾ, ਕਿੱਦਾਂ ਦਾ ਗੱਡੀਆਂ। ਰੋਡ ਬੰਦ ਚਾਹੀਦਾ, ਇਹ ਗਾੜੀਆਂ ਗੱਡੀਆਂ ਗੱਡੀਆਂ ਆਉਂਦੀਆਂ ਫਿਰ ਬੜਾ ਮੁਸ਼ਕਿਲ ਆ, ਦੋ ਸਾਈਡ ਨਾਲੇ ਆ ਰੋਡ ਦੇ। ਤੇ ਬਾਕੀ ਦਾ ਮਾਹੌਲ ਚਾਲ ਆਪਾਂ ਦਿਖਾਉਣੇ ਤੁਹਾਨੂੰ, ਤੁਸੀਂ ਜੁੜੇ ਰਹੋ ਆਪਣੇ ਨਾਲ। ਤੇ ਆਪਾਂ ਲੈ ਕੇ ਚੱਲਦੇ ਕਰੇਨ, ਪਹੁੰਚਦੇ ਉੱਥੇ ਪੁਰਾਣੀ ਜਗ੍ਹਾ। ਇੱਧਰੋਂ ਗਾਡਰ ਗੁਡਰ ਆਪਾਂ ਲੋਡ ਕਰਦੇ, ਹੁਣ ਉੱਥੇ ਗਾਡਰ ਰੱਖਣੇ ਆ। ਦੇਖਦੇ ਮਾਹੌਲ ਚੱਲ ਕੀ ਬਣਦਾ, ਜੁੜੇ ਰਹੋ ਤੁਸੀਂ ਆਪਣੇ। ਮਿੱਤਰੋ, ਬਾਡੀਗਾਰਡ ਆਪਾਂ ਨੂੰ ਮਿਲ ਗਿਆ ਵਾ ਸਾਹਮਣੇ, ਇਹ ਆਪਣਾ ਬਾਡੀਗਾਰਡ ਹੈ, ਨਾਲ ਨਾਲ ਜਾਊ ਆਪਣੇ। ਤੇ ਇਹਨਾਂ ਦੀ ਵੀ ਡਿਊਟੀ ਇਸ ਹਿਸਾਬ ਨਾਲ ਹੀ ਆ, ਦੇਖ ਲਾ ਕਿ ਕੋਈ ਵੀ ਚੀਜ਼ ਰੋਡ ਪਾਰ ਕਰਾਉਣੀ ਹੈ ਨਾਲ ਹੁੰਦੇ ਆ। ਬਾਕੀ ਦਾ ਮਾਹੌਲ ਚੱਲ ਦੇਖਦੇ ਆ ਗਾੜੀ ਜਾ ਕੇ ਕੀ ਬਣਦਾ। ਮਿੱਤਰੋ, ਇਹ ਵੀ ਕਰੇਨਾਂ ਹੀ ਆ, ਇਹਨਾਂ ਕਰੇਨਾਂ ਨਾਲ ਕਰਦੇ ਆ ਕੰਟੇਨਰ ਲੋਡ। ਤੇ ਇਹ ਯਾਰਡ ਖਾਲੀ ਹੁਣ, ਲੋਹਾ ਲਾਵਾ ਹੀ ਬਚਿਆ ਬਸ ਇਹਦੇ। ਭੱਜ ਭੁੱਜ ਗਏ ਜਾਂ ਕਿੱਦਾਂ ਕੀ ਹਿਸਾਬ ਕਿਤਾਬ ਆ, ਕਰੇਨਾਂ ਵੀ ਪੁਰਾਣੀਆਂ ਹੋ ਗਈਆਂ। ਆਪਾਂ ਅੱਧ ਚ ਫਿਲਹਾਲ ਅੱਧ ਚ ਪਹੁੰਚ ਗਏ, ਉਹ ਉਧਰੋਂ ਕੱਢ ਕੇ ਲਿਆਏ ਆਪਾਂ, ਇਧਰੋਂ ਬੀਅਰ ਕੈਬ ਦੇ ਥੱਲੇ।
ਇੱਕ ਕਿਲੋਮੀਟਰ ਆ ਗਏ ਆ, ਇੱਕ ਡੇਢ ਹੋਰ ਜਾਣਾ। ਲੋ ਵੀ ਮਿੱਤਰੋ, ਕਰੇਨਾਂ ਆਪਾਂ ਦਿੱਤੀਆਂ ਨੇ ਪਿਛਾ ਤੇ ਟਾਈਮ ਹੋ ਗਿਆ ਸਾਢੇ ਸੱਤ ਤੇ ਪਲਾਂਟ 'ਚ ਹੁਣ ਗੱਡੀ ਦਾ ਫੋਨ ਕੀਤਾ, ਦੇਖੋ ਆਉਂਦੀ ਕਿ ਨਹੀਂ। ਬੂਟ ਵੀ ਲੱਗਣ ਦਾ ਪਏ ਨੂੰ ਪੈਰਾਂ ਤੇ, ਹਨੇਰਾ ਵੀ ਹੋ ਗਿਆ। ਪਹਾੜੀਆਂ ਆ, ਪਹਾੜੀ ਤੋਂ ਚਾਰ ਪੰਜ ਵਜੇ ਆਵਾਜ਼ ਆਉਂਦੀ ਰਹਿੰਦੀ ਸੀਟੀਆਂ ਦੀ ਆਟੋਮੈਟਿਕ ਹੀ। ਤੇ ਇੱਧਰ ਦੋ ਮਸ਼ੀਨਾਂ ਲੱਗੀਆਂ, ਇਹ ਪੱਥਰ ਤੋੜਨ ਦੇ, ਦੇਖਦੇ ਹਾਂ ਕੀ ਬਣਦਾ। ਲੋ ਵੀ ਬੰਦਿਆਂ ਨੂੰ ਲਿਆ ਕੇ ਦਿੱਤੇ ਆ ਰੇਨਕੋਟ। ਇਹ ਸਾਡਾ ਸੋਹਣਾ ਸਿੰਘ ਕਿੱਦਾਂ ਦਾ ਲੱਗਦਾ ਦੱਸੋ?
ਸੋਹਣਾ ਸਿੰਘ ਸੋਹਣਾ ਲੱਗਦਾ ਪਿਆ, ਸੋਹਣਾ ਸਿੰਘ ਸੋਹਣਾ ਲੱਗਦਾ ਪਿਆ।
ਸੋਹਣਾ ਸਿੰਘ, ਸੋਹਣਾ ਸਿੰਘ ਪੈਰਾਂ ਤੋਂ ਲੈ ਕੇ ਦਿਖਾਓ।
ਚਲੋ ਚਲੋ ਯਾਰ, ਚਲੋ।
ਚਲੋ ਚੱਲੀਏ ਯਾਰ।
ਹਾਏ ਹਾਏ ਹਾਏ, ਨਖਰਾ ਤੇਰਾ ਹੀ ਹੈ
ਹਾਏ ਹਾਏ, ਨਖਰਾ ਤੇਰਾ ਹੀ ਹੈ।
ਯਾਰ। ਜੇਬਾਂ ਨਹੀਂ ਦੇਣੀਆਂ
ਚੱਲ ਸ਼ਮੀ, ਨਮਸਕਾਰ, ਕੀ ਹਾਲ ਚਾਲ?
ਭਾਜੀ। ਮਗਲੈਲ ਕਿੱਥੇ ਪਾਉਣਾ?
ਠੀਕ ਠਾਕ?
ਮਗਲਾ ਕਿੱਥੇ ਬਣਾ ਓਏ? ਮਗਲਾ ਮਗਲਾ ਦਾ ਤੇ ਨਹੀਂ ਆ ਐਨੂੰ ਕਰੀ ਮਗਲਾ ਉਹ ਭੈਣ ਦੀ ਆ ਗਿਆ। ਮਗਲਾ ਦਾ ਤੇ ਜੇਬ ਨਹੀਂ ਨਿਕਲੀ।
ਕੁਝ ਵੀ ਨਹੀਂ ਆਇਆ।
ਭੈਣ ਦੀ ਆ ਗਿਆ ਜੀ।
ਇਹਦਾ ਪੰਗਾ ਪੈਣਾ,
ਫਿਰ ਪੰਗਾ ਪੈ ਗਿਆ।
ਅੰਦਰ ਦੁਖੀ ਤੇ ਨਹੀਂ ਲੱਗੀ ਕਿਤੇ ਬੁੱਢੇ ਵਾਲੀ?
ਸੂਬੇਦਾਰ ਉਹਨੇ ਫੋਨ ਕਿੱਦਾਂ ਚੁੱਕਣਗੇ? ਫੋਨ ਵਿਚਾਰਾ ਉਹਦਾ ਖਰਾਬ ਹੋ ਗਿਆ। ਪਾ ਕੇ ਰੱਖਿਆ ਨਾ, ਮੈਂ ਲਾੜੇ ਦਾ ਪਿਓ ਆ।
ਕਿਆ ਹੁਆ? ਕਿਆ ਹੁਆ?
ਉਹ ਵੀ ਮਿੱਤਰੋ, ਦਿਨ ਵਾਲਾ ਬਲੌਗ ਆਪਾਂ ਕਰਦੇ ਹਾਂ ਇੱਥੇ ਹੀ ਖਤਮ, ਕਿਉਂਕਿ ਰਾਤ ਨੂੰ ਚੌਵੀ ਘੰਟੇ ਡਿਊਟੀ ਕਰਨੀ ਪੈਣੀ। ਤੇ ਚੱਲੇ ਆ ਆਪਾਂ ਉੱਥੇ ਗਾਡਰ ਖਾਲੀ ਕਰਨੇ ਆ। ਗਾਡਰ ਖਾਲੀ ਕਰਨ ਤੋਂ ਬਾਅਦ ਟੀ ਗਾਡਰ ਲੈ ਕੇ ਜਾਣੇ ਆ, ਤੇ ਇਸ ਕਰਕੇ ਆਪਾਂ ਚੱਲੇ ਆ ਉੱਧਰ। ਤੇ ਉਸ ਤੋਂ ਬਾਅਦ ਆਪਾਂ ਦੇਖਦੇ ਆ ਜੇ ਕਲਿੱਪ ਕਲੁੱਪ ਲਈ ਗਈ, ਬਲੌਗ ਬਣਾਇਆ ਗਿਆ ਠੀਕ ਆ, ਨਹੀਂ ਤੇ ਫਿਰ ਵਲੋਗ ਆਪਾਂ ਕਰਦੇ ਇੱਥੇ ਖਤਮ। ਹਾਂ, ਡਕਾਰ ਆਉਂਦਾ, ਰੋਟੀ ਪਾਣੀ ਖਾਧਾ ਤੇ ਬਾਕੀ ਤਾਂ ਸਿਲਸਿਲਾ ਇਦਾਂ ਹੀ ਹੈ ਕਿ ਜੇ ਤੇ ਵਲੋਗ ਬਣਾਇਆ ਫਿਰ ਜ਼ਰੂਰ ਕਲਿੱਪਾਂ ਲਵਾਂਗੇ, ਤੇ ਜੇ ਨਾ ਬਣਾਇਆ ਗਿਆ ਫਿਰ ਮਤਲਬ ਕੰਮ ਥੋੜਾ ਭਾਰੀ ਆ, ਅੱਜ ਕੰਮ ਕਰਨਾ ਪੈਣਾ ਖਿੱਚ ਕੇ। ਚਲੋ ਵੀ ਮਿੱਤਰੋ।